ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪੈਂਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਕਾਊ ਆ ਗਈ ਤੀਜਾ ਸੂਆ ਇਸ ਵਾਰ ਸੂਣਾ ਹੈਣ ਇੱਕ ਤਰੀਕ ਨੂੰ ਇਹਦੇ ਤਕਰੀਬਨ ਦਿਨ ਪੂਰੇ ਆ ਗਏ ਅੱਜ 27 ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂਗੇ ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ ਦਿਨ ਵੱਧ ਵੀ ਲਿਆ ਸਕਦਾ ਹੈ ਰਹੀ ਪਹਿਲਾਂ ਵੀ ਸੂ ਸਕਦਾ ਹੈ ਤੇ ਆਰਡਰ ਬਣਾਉਣਾ ਇਹਨੇ ਸਟਾਰਟ ਕਰਤਾ ਤੇ ਬਾਕੀ ਕਈ ਪਸ਼ੂ ਥੋੜਾ ਜਿਹਾ ਮੌਕੇ ਤੇ ਬਣਾਉਂਦੇ ਹੁੰਦੇ ਆਗੇ ਅੱਡ ਵੱਡਾ ਪਰਸ਼ਮਾਦਾ ਹੁੰਦਾ ਕਈ ਪਹਿਲਾਂ ਬਣਾ ਲੈਂਦਾ ਕਈ ਥੋੜਾ ਜਿਹਾ ਮੌਕੇ ਤੇ ਬਣਾਉਂਦੇ ਆਗੇ ਤੇ ਬਾਕੀ ਸਿੰਘਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਚੰਗੀ ਹੈਗੀ ਫੇਸ ਵੀ ਸੋਹਣਾਗਾ ਤੇ ਬਾਡੀਵੰਤ ਦੀ ਵੀ ਬਹੁਤ ਚੰਗੀ ਹੈਗੀ ਚੰਗੀ ਸੰਭਿ ਬਲੀ ਹੈ ਬਾਕੀ ਥਾਣਾ ਦਾ ਸਜ ਬਹੁਤ ਵਧੀਆ ਹੈਗਾ ਮੁਠੀ ਦੀ ਜਵਾਈ ਵਾਲੇ ਥਾਣ ਆਗੇ ਤੇ ਬਾਕੀ ਜੋ ਡਿਟੇਲ ਆ ਸਾਰੀ ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਬਾਈ ਨਾਲ ਸਾਰੀ ਆਪਾਂ ਗੱਲਬਾਤ ਕਰਾਉਨੇ ਆਗੇ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ ਜਿਹਨੂੰ ਵੀ ਪਸੰਦ ਆਉਂਦੀ ਆ ਕੰਟੈਕਟ ਤੁਸੀਂ ਕਰ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਕਾਲ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਬਾਕੀ ਤਸੱਲੀ ਤੁਸੀਂ ਇੱਥੇ ਆ ਕੇ ਕਰਿਓ ਤੇ ਇੱਥੇ ਆ ਕੇ ਆਦੀ ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ ਤੇ ਆਜੋ ਤੁਹਾਡਾ ਆਪ ਜਿਆਦਾ ਸਮਾਨ ਹੀ ਲੈਂਦੇ ਤੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਨੇ ਆ ਤੇ ਮੱਝ ਦੀ ਡਿਟੇਲ ਲੈ ਕੇ ਦਿੰਨੇ ਆ ਹਾਂਜੀ ਭਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਭਾਈ ਆਪਣਾ ਨਾਮ ਦੱਸ ਦਿਓ ਨਾਮ ਜੀ ਜਗਦੀਪ ਸਿੰਘ ਠੀਕ ਹੈ ਜੀ ਪਿੰਡ ਆਦੋਂਪੁਰਾ ਜ਼ਿਲ੍ਹਾ ਬਠਿੰਡਾ ਜੀ ਤੁਸੀਂ ਵੀ ਫੂਲ ਆਸੇ ਪਾਸੇ ਦੇ ਪਿੰਡ ਸਲਾਰਪੁਰ ਆਹ ਨੇੜੇ ਆਪਣਾ ਖੈਦੋਗੇ ਦੀਨਾ ਸਾਹਿਬ ਆਪਣਾ ਦੀਨਾ ਕਾਂਗੜਾ ਹਾਂ ਜੀ ਇਧਰ ਇਹ ਆਸੇ ਪਾਸੇ ਦੇ ਪਿੰਡ ਰਹੇ ਜਾਂਦੇ ਆਗੇ ਤੇ ਜਿਹੜੀ ਆਪਾਂ ਮੱਝ ਵੇਚਣ ਲੱਗੇ ਆ ਬਾਈ ਆਪਣੇ ਘਰ ਦੇ ਵੀ ਆ ਇਹ ਹਾਂ ਜੀ ਘਰ ਦੀ ਹੈ ਜੀ ਠੀਕ ਹੈ ਕਿਹੜਾ ਸੂਆ ਸੁਣਿਆ ਇਸ ਵਾਰ ਇਹ ਜੀ ਤੀਜਾ ਸੂਏ ਸੂਨ ਨੂੰ ਆ ਜੀ ਸੋਣੀਏ ਜੀ ਤੀਜਾ ਸੂਆ ਇਸ ਵਾਰ ਸੁਣਾ ਇਹਨੇ ਹਾਂਜੀ ਹਾਂਜੀ ਠੀਕ ਆ ਪਹਿਲਾਂ ਨੂੰ ਸੂਆ ਚ ਆਪਣੇ ਕੋਲੇ ਸੀ ਹੈ ਨਾ ਹਾਂਜੀ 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 ਕਿੰਨਾ ਦੁੱਧ ਦਤਾ ਇਹਨੇ ਪਹਿਲਾਂ ਇਹਨੇ ਜੀ ਦੂਜੇ ਸੂਏ ਦਿੱਤਾ ਜੀ ਆਪਣੇ ਕੋਲੇ 12.5 13 ਲੀਟਰ ਦੇ ਨੇੜੇ ਜੀ ਠੀਕ ਆ 12 ਤੋਂ ਜਣੀ 13 ਦੇ 13 ਲੀਟਰ ਦੇ ਵਿੱਚ ਵਿੱਚ ਹਾਂਜੀ ਠੀਕ ਆ ਵੀ ਇਸ ਵਾਰ ਵੀ ਇੰਨੀ ਉਮੀਦ ਤਾਂ ਹੈਗੋ ਹੀ ਆ ਹਾਂਜੀ ਬਾਦੂ ਲਈ 15 16 ਦੀ ਉਮੀਦ ਹੈਗੀ ਜੀ ਠੀਕ ਆ ਤੀਜੇ ਸੂਏ ਪਸ਼ੂ ਵਧਦਾ ਦੁੱਧ ਹਾਂਜੀ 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 ਠੀਕ ਆ ਤੇ ਉਹ ਕਿਵੇਂ ਰਹੀ ਆ ਚੌਣ ਜਾਣ ਚੱਪ ਇਹ ਸੀਲ ਆ ਵੀ ਕੋਈ ਮਰਜੀ ਚੋਈ ਜਾਵੇ ਕੋਈ ਚੱਕਰੀ ਨਹੀਂ ਠੀਕ ਹੈ ਦੁੱਧ ਨੂੰ ਠੰਡਾ ਕਿੰਨਾ ਟਾਈਮ ਦੇ ਕੇ ਜੀ ਹਾਂ ਦਾਦਾ ਜੀ 7 ਮਹੀਨੇ 7.5 ਮਹੀਨੇ ਨੂੰ ਦੇ ਕੇ ਜੀ ਠੀਕ ਆ ਲੰਮਾ ਸਮਾਂ ਦੁੱਧ ਹਾਂ ਲੰਮਾ ਸਮਾਂ ਦੁੱਧ ਦੇ ਜਾਂਦੀ ਹੈ ਜੀ ਠੀਕ ਹੈ ਹਾਂਜੀ ਤੇ ਜਿਹੜਾ ਇਹ ਸੀਮਨ ਲੱਗਿਆ ਵਾ ਉਹਦਾ ਕੁਝ ਪਤਾ ਵੀ ਕਿਹੜਾ ਨਹੀਂ ਜੀ ਉਹਦਾ ਨਹੀਂ ਜੀ ਸਾਨੂੰ ਕਹਿ ਦਈਏ ਕਹਿ ਦਈਏ ਰਿਕਾਰਡ ਨਹੀਂ ਸੰਭਾਲਿਆ ਹਾਂਜੀ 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 ਮੂੰ ਤਾਂ ਚੰਗਾ ਲੱਗਿਆ ਨਹੀਂ ਹਾਂ ਜੀ ਮੂੰ ਚੰਗਾ ਲੱਗਿਆ ਬਾਈ ਠੀਕ ਹੈ ਤੇ ਰੇਟ ਆਪਾਂ ਕਿੰਨਾ ਕਰਦੇ ਆ ਇਹਦਾ ਰੇਟ ਜੀ 160 ਹੀ ਹੈ 160 ਮਾਹ ਹਾਂ ਜੀ ਉਹਦੇ ਵਿੱਚ ਮਾਨਤਾ ਹੋ ਜੂਈ ਕੋਈ ਸੌਟ ਦੋ ਆਪਾਂ ਠੀਕ ਆ ਮੈਂ ਗਾਵਾ ਨਹੀਂ ਜਾਨੀ ਕਿ ਸ਼ੋਰ ਦੱਪਾ ਕਰ ਸਕਦੇ ਨਹੀਂ ਬਸ ਠੀਕ ਆ ਹੋ ਜੂ ਜਾਨੀ ਮਾਨਤਾਨ ਹਾਂਜੀ ਹਾਂਜੀ ਉਹ ਮਾਨਤਾਨ ਹੋ ਜੂ ਠੀਕ ਆ ਤੇ ਬਾਕੀ ਦੋਸਤੋ ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਆ ਤੁਰਦੀ ਨੂੰ ਚੈੱਕ ਕਰ ਲਿਓ ਫੇਸ ਦੀ ਕੁਆਲਿਟੀ ਸਿੰਗਾ ਦੀ ਕੁਆਲਿਟੀ ਦੇਖ ਸਕਦੇ ਹੋ ਬਾਡੀ ਬਾਂਤਰ ਦੀ ਬਹੁਤ ਚੰਗੀ ਆਗੀ ਤੇ ਕੱਦ-ਕਾਰਡ ਵੀ ਠੀਕ ਆਗਾ ਹੌਲੀ ਹੌਲੀ ਪਿੱਠ ਬੁੜੇ ਦੀ ਕੁਆਲਿਟੀ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਕੜਾਈ ਬਹੁਤ ਆ ਤੇ ਬਾਕੀ ਆਰਡਰ ਬਣਾਉਣਾ ਸਟਾਰਟ ਕਰਤਾ ਇਹਨੇ ਤੇ ਦੈਨ ਹਜੇ ਪਏ ਆ ਤਿੰਨ ਚਾਰ ਪੂਰੇ ਹੋਣ ਦੇ ਬਾਕੀ ਪਸ਼ੂ ਵੱਧ ਘੱਟ ਵੀ ਰਿਹਾ ਸਕਦਾ ਹੁੰਦਾ ਉਹ ਸਮੇਂ ਦਾ ਪਤਾ ਨਹੀਂ ਹੁੰਦਾ ਥਾਣ ਚੰਗੇ ਆਗੇ ਬਹੁਤ ਵਧੀਆ ਥਾਣ ਆਗੇ ਮੁੱਠੀ ਦੀ ਜਵਾਈ ਵਾਲੇ ਤੇ ਇਹ ਹਜੇ ਢੈਲਾ ਢੁਲ ਕਾਫੀ ਪਈ ਆਗੇ ੱੱਕ ਗੜਾ ਹੋਰ ਮੋੜ ਦਵਾਦੀ ਦਵਾਦੀ ਬਾਕੀ ਤੁਰ ਜੀ ਤੁਸੀਂ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ ਬਾਕੀ ਪੂਰੀ ਚੰਗੀ ਸੰਭਿ ਬਲੀ ਤੇ ਰਾਜੀ ਮੱਝ ਆ ਗਈ। ਵਾ ਮੋੜ ਲੈ ਜਾ। ਸਿੰਘ ਵੀ ਬਹੁਤ ਸੋਹਣੇ ਆਂ ਜਮਾ ਕੁੰਡੇ ਸਿੰਘ ਆ ਗਏ। ਸਾਫ ਸੁਥਰੀ ਆ ਸਾਰੇ ਪੱਖ ਤੋਂ ਚੰਗੀ ਆ ਗਈ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਤੇ ਆਪ ਦੀ ਸਮਝ ਦੇ ਨਾਲ ਤੁਸੀਂ ਖਰੀਦ ਸਕਦੇ ਹੋ ਬਾਕੀ ਇੱਥੇ ਆ ਕੇ ਤਸੱਲੀ ਕਰ ਲਿਓ ਫਿਰ ਤੁਸੀਂ ਗੱਲਬਾਤ ਕਰ ਸਕਦੇ ਹੋ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚਾਹੇ ਨਾ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ